ਅਤੇ ਐਸਡੀਐਮ ਸਾਹਿਬ ਨੂੰ ਦਰਖਾਸਤਾਂ ਦਿੱਤੀਆਂ ਸਨ, ਜਿਨ੍ਹਾਂ ਤੇ ਉਹਨਾਂ ਨੇ ਅਮਲ ਕਰਦੇ ਹੋਏ ਸਾਨੂੰ ਇਹ ਭਰੋਸਾ ਦਿੱਤਾ ਸੀ ਵੀ ਇਹ 31/3/2023 ਦੇ ਤੱਕਰ ਤੁਹਾਡਾ ਠੇਕਾ ਬੰਦ ਕਰ ਦਿੱਤਾ ਜਾਵੇਗਾ। ਬਹੁਤ ਹੀ ਸ਼ਲਾਘਾਯੋਗ ਕਦਮ ਸੀਗਾ ਤੇ ਇਹ ਸਾਡਾ ਜਿਹੜਾ ਸੁਪਨਾ ਹੀ ਸੀਗਾ, ਉਹ ਪੂਰਾ ਹੋ ਚੁੱਕਾ ਹੈ। ਜਿਹੜੇ ਠੇਕੇਦਾਰ ਦੀਆਂ ਗੱਡੀਆਂ ਹੈ, ਜੋ ਸਮਾਨ ਇਹਨਾਂ ਦਾ ਪਿਆ ਇੱਥੇ ਸ਼ਰਾਬ ਵਗੈਰਾ, ਉਹ ਚੱਕ ਕੇ ਲਿਜਾਣ ਵਾਸਤੇ ਲੋਕਾਂ ਦੇ ਏਕੇ ਦੇ ਵਿੱਚ ਮਜਬੂਰ ਹੋਏ ਹਨ।
ਸਮਾਨ ਲੋਡ ਕਰੀ ਜਾਂਦੇ ਆ ਆਪਦਾ, ਜਾਣੀ ਕਿ ਇਹ ਪਿੰਡ ਦੀ ਦੂਰੀ ਤੋਂ 2 ਕਿਲੋਮੀਟਰ ਦੀ ਦੂਰੀ ਤੇ ਜਾਣੀ ਕਿ ਹੁਣ ਠੇਕਾ ਬਣੂਗਾ।
ਹੁਣ ਜੀ ਇੱਥੇ ਪਿਸ਼ਾਬ ਕਰਨ ਖੜ ਜਾਂਦੇ ਬੁੜੀਆਂ, ਉੱਥੇ ਲੰਗਰ ਪਕਾਉਂਦੀਆਂ ਹੁੰਦੀਆਂ ਜੀ, ਤੇ ਜਿਹੜਾ ਡੈਕ ਲਾ ਕੇ ਮੌਜ ਨਾਲ ਇੱਥੇ ਕਰਕੇ ਮੂੰਹ ਉਧਰ ਨੂੰ ਮੂਤਣ ਲੱਗ ਜਾਂਦੇ ਆ ਜੀ।
ਕਿ ਠੇਕਾ ਸਾਡੇ ਪਿੰਡ ਤੋਂ ਤਕਰੀਬਨ 2 ਕਿਲੋਮੀਟਰ ਦੂਰੀ ਤੇ ਰੱਖਿਆ ਜਾਵੇ, ਤਾਂ ਕਿ ਇੱਥੇ ਸਾਡੇ ਸਾਹਮਣੇ ਜੋ ਬਾਬਾ ਗੋਕਲ ਦਾਸ ਜੀ ਦਾ ਧਾਰਮਿਕ ਸਥਾਨ ਸੀ।
ਲਾਇਆ ਸੀ ਧਰਨਾ, ਸਾਡਾ ਫਤਿਹ ਹੋ ਗਿਆ ਜੀ, ਮਤਲਬ ਅਸੀਂ ਠੇਕਾ ਚੁਕਾਤਾ।
ਉਹ ਕਹਿੰਦੇ ਜਿਹੜਾ ਠੇਕਾ ਪਿੰਡ ਦੀ 2 ਕਿਲੋਮੀਟਰ ਦੀ ਦੂਰੀ ਤੇ ਬਣਨਾ ਚਾਹੀਦਾ ਇਹ ਜੀ। ਕੀ ਇਹ ਠੇਕਾ 2 ਕਿਲੋਮੀਟਰ ਦੀ ਦੂਰੀ ਤੇ ਬਣੂਗਾ ਜਾਂ ਉਰੇ ਬਣੂਗਾ ਜਾਂ ਪਰੇ ਬਣੂ?
ਜਿੱਦਾਂ ਹੀ ਪਿੰਡ ਦੀ ਸਹਿਮਤੀ ਹੋਏਗੀ, ਉਸੇ ਤਰ੍ਹਾਂ ਹੀ ਹੋਊਗਾ।
ਇਹ ਨਾ ਹੋਵੇ ਵੀ ਉੱਥੇ ਬੰਦਾ ਜਾ ਕੇ ਚਾਰ ਕੁ ਡੱਬੇ ਬਹਿ ਜੇ, ਖੋਖਾ ਕਹੇ ਸਾਡੀ ਬ੍ਰਾਂਚ ਆ ਜੀ ਇੱਥੇ।
ਨਾ, ਨਾ, ਨਾ ਜੀ ਨਾ, ਐਵੇਂ ਕਿਵੇਂ ਹੋ ਸਕਦਾ ਹੈ?
ਜਾਂ ਇਹ ਕਹਿੰਦੇ ਕੋਈ ਬ੍ਰਾਂਚ ਵੀ ਨਹੀਂ ਬਣਾਈ ਜਾਊਗੀ ਅਜੇ ਤੱਕ, ਜਿੰਨਾ ਚਿਰ ਸਾਡਾ ਕਲੀਅਰ ਨਹੀਂ ਹੁੰਦਾ। ਤੁਸੀਂ ਵੇਖ ਰਹੇ ਹੋ ਸੱਚ ਦੀ ਪੜਤਾਲ, ਮੈਂ ਤੁਹਾਡਾ ਆਪਣਾ ਅਵਤਾਰ ਸਿੰਘ ਜੀ ਤਾਰਾ। ਅੱਜ ਅਸੀਂ ਪਹੁੰਚੇ ਹਾਂ ਪਿੰਡ ਰੋੜੀਕਪੂਰਾ ਦੇ ਵਿੱਚ। ਰੋੜੀਕਪੂਰਾ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਦੇ ਆਗੂ ਸਾਡੇ ਨਾਲ ਨੇ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਆਗੂ ਸਾਡੇ ਨਾਲ ਨੇ। ਉਹਨਾਂ ਵੱਲੋਂ ਅੱਜ ਠੇਕੇ ਦੇ ਮੂਹਰੇ ਲਾਇਆ ਗਿਆ ਧਰਨਾ, ਜਿਸ ਨੂੰ ਲੈ ਕੇ ਠੇਕੇ ਨੂੰ ਚੁਕਾਉਣ ਲਈ ਪਿੰਡ ਵਾਸੀਆਂ ਨੇ ਕਿਹਾ ਸੀ ਕਿ ਅਸੀਂ ਠੇਕਾ ਪਿੰਡ ਦੇ ਵਿੱਚ ਨਹੀਂ ਰੱਖਣਾ। ਡੀਸੀ ਨੂੰ ਵੀ ਮੰਗ ਪੱਤਰ ਦਿੱਤਾ ਸੀ, ਡੀਸੀ ਨੇ ਕਹਿਤਾ ਵੀ ਤੁਹਾਡੇ ਪਿੰਡ ਦੇ ਵਿੱਚ ਠੇਕਾ ਨਹੀਂ ਰਹਿੰਦਾ। ਅੱਜ ਸਾਡੇ ਨਾਲ ਪਿੰਡ ਦੇ ਮੋਹਤਬਰ ਵਿਅਕਤੀ ਨੇ, ਸਾਡੇ ਨਾਲ ਕਿਸਾਨ ਆਗੂ ਨੇ, ਆਪਾਂ ਸਾਰੀ ਪੂਰੀ ਜਾਣਕਾਰੀ ਲੈਂਦੇ ਆ, ਠੇਕੇ ਬਾਰੇ ਪੁੱਛਦੇ ਆ ਵੀ ਉਹਨਾਂ ਨੇ ਪਿੰਡ ਵਾਲਿਆਂ ਦਾ ਕੀ ਕਹਿਣਾ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਨਾਂ ਕੀ?
ਮੇਰਾ ਨਾਮ ਜਲੰਧਰ ਸਿੰਘ ਹੈ ਜੀ।
ਜਲੰਧਰ ਸਿੰਘ ਜੀ, ਅੱਜ ਜਿਹੜਾ ਤੁਹਾਡੇ ਵੱਲੋਂ ਠੇਕੇ ਦੇ ਮੂਹਰੇ ਇਕੱਠ ਕੀਤਾ ਗਿਆ, ਕਿਸ ਸਬੰਧ ਨੂੰ ਲੈ ਕੇ ਕੀਤਾ ਤੇ ਕਿਉਂ ਕੀਤਾ ਗਿਆ?
ਇਹ ਜੀ ਲਗਭਗ ਪਿਛਲੇ 8-10 ਸਾਲਾਂ ਤੋਂ ਸਾਡੀ ਮੰਗ ਸੀ, ਕਿਉਂਕਿ ਇਸ ਠੇਕੇ ਦੇ ਕੋਲ ਹੀ ਸਾਡਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਹੈ, ਬੱਸ ਅੱਡਾ ਹੈ ਤੇ ਨਾਲ ਹੀ ਸਾਹਮਣੇ ਇੱਕ ਧਾਰਮਿਕ ਜਗ੍ਹਾ ਹੈ ਬਾਬਾ ਗੋਕਲ ਦਾਸ ਦੀ। ਸੋ ਇਸ ਵਾਸਤੇ ਜਦੋਂ ਬੱਚੇ ਪੜ੍ਹਨ ਆਉਂਦੇ ਸੀ, ਬੱਚੀਆਂ ਪੜ੍ਹਨ ਆਉਂਦੀਆਂ ਸੀ, ਸਾਈਕਲਾਂ ਤੇ ਬੱਚੀਆਂ ਸਾਡੇ ਲਾਗਲੇ ਪਿੰਡਾਂ ਤੇ ਆਉਂਦੀਆਂ ਪੜ੍ਹਨ, ਇੱਥੇ ਜੋ ਸਵਾਰੀਆਂ ਆਉਂਦੀਆਂ, ਸੋ ਸਾਨੂੰ ਕਾਫੀ ਦਿੱਕਤ ਸੀ। ਜੋ ਵੀ ਕੋਈ ਨਸ਼ਾ ਵਗੈਰਾ ਕਰਕੇ ਇੱਥੇ ਕਈ ਵਾਰੀ ਸ਼ਰਾਬੀ ਡਿੱਗ ਪੈਂਦੇ ਸਨ ਬੱਸ ਅੱਡੇ ਤੇ, ਕਈ ਵਾਰੀ ਸਕੂਲ ਦੇ ਮੂਹਰੇ ਵੀ ਜਾ ਕੇ ਡਿੱਗ ਪੈਂਦੇ ਸਨ। ਸੋ ਇਸ ਸੰਬੰਧ ਵਿੱਚ ਸਾਡੇ ਨਗਰ ਨਿਵਾਸੀਆਂ ਨੂੰ ਕਾਫੀ ਦਿੱਕਤ ਸੀ ਤੇ ਅਸੀਂ ਪਿਛਲੇ 6/3/2023 ਨੂੰ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਆਬਕਾਰੀ ਤੇ ਕਰ ਵਿਭਾਗ ਅਤੇ ਐਸਡੀਐਮ ਸਾਹਿਬ ਨੂੰ ਦਰਖਾਸਤਾਂ ਦਿੱਤੀਆਂ ਸਨ, ਜਿਨ੍ਹਾਂ ਤੇ ਉਹਨਾਂ ਨੇ ਅਮਲ ਕਰਦੇ ਹੋਏ ਸਾਨੂੰ ਇਹ ਭਰੋਸਾ ਦਿੱਤਾ ਸੀ ਵੀ ਇਹ 31/3/2023 ਦੇ ਤੱਕਰ ਤੁਹਾਡਾ ਠੇਕਾ ਬੰਦ ਕਰ ਦਿੱਤਾ ਜਾਵੇਗਾ। ਸੋ ਉਸ ਸੰਬੰਧ ਵਿੱਚ ਅੱਜ ਸਾਡੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਸਰਗਰਮ ਮੈਂਬਰ, ਜਿਨ੍ਹਾਂ ਦਾ ਬਹੁਤ ਵੱਡਾ ਸਹਿਯੋਗ ਹੈ ਇਸ ਠੇਕੇ ਨੂੰ ਬੰਦ ਕਰਨ ਦੇ ਵਿੱਚ, ਉਹ ਲਗਭਗ ਰਾਤ 12:01 ਤੇ ਇੱਥੇ ਉਹਨਾਂ ਨੇ ਪਹਿਰਾ ਦੇ ਦਿੱਤਾ ਸੀਗਾ। ਸੋ ਇਸ ਸੰਬੰਧ ਵਿੱਚ ਸਾਨੂੰ ਖੁਸ਼ੀ ਵੀ ਹੋਈ ਕਿ ਜੋ ਇਹ ਅਸੀਂ ਵੱਡਾ ਕਦਮ ਚੁੱਕਿਆ ਸੀ ਤੇ ਇਹ ਬਹੁਤ ਹੀ ਸ਼ਲਾਘਾਯੋਗ ਕਦਮ ਸੀਗਾ ਤੇ ਇਹ ਸਾਡਾ ਜਿਹੜਾ ਸੁਪਨਾ ਹੀ ਸੀਗਾ ਉਹ ਪੂਰਾ ਹੋ ਚੁੱਕਾ ਹੈ। ਤੇ ਤੁਸੀਂ ਦੇਖਦੇ ਹੋ ਕਿ ਜਿਹੜੇ ਠੇਕੇਦਾਰ ਦੀਆਂ ਗੱਡੀਆਂ ਹੈ, ਜੋ ਸਮਾਨ ਇਹਨਾਂ ਦਾ ਪਿਆ ਇੱਥੇ ਸ਼ਰਾਬ ਵਗੈਰਾ, ਉਹ ਚੱਕ ਕੇ ਲਿਜਾਣ ਵਾਸਤੇ ਲੋਕਾਂ ਦੇ ਏਕੇ ਦੇ ਵਿੱਚ ਮਜਬੂਰ ਹੋਏ ਹਨ। ਸੋ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੀ ਤੇ ਸਾਰੇ ਲੋਕਾਂ ਦੀ ਇਹ ਬਹੁਤ ਵੱਡੀ ਜਿੱਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਹੋਰ ਕਿਸਾਨ ਆਗੂ ਨੇ, ਇਹਨਾਂ ਦੀ ਪੂਰੀ ਜਾਣਕਾਰੀ ਲਵਾਂਗੇ। ਬਾਈ ਜੀ ਸਾਡੇ ਨਾਲ ਨੇ। ਬਾਈ ਜੀ, ਇਹ ਠੇਕਾ ਚੱਕਿਆ ਜਾ ਰਿਹਾ ਪਿੰਡ 'ਚ, ਤੁਸੀਂ ਇਕੱਠ ਕੀਤਾ ਅੱਜ, ਤੁਹਾਡੇ ਨਾਲ ਕ੍ਰਾਂਤੀਕਾਰੀ ਦੇ ਕਿਸਾਨ ਆਗੂ ਨੇ। ਇਹ ਠੇਕਾ ਪਿੰਡ ਤੋਂ ਕਿੰਨੀ ਦੂਰ ਬਣੂਗਾ ਜਾਂ ਨਹੀਂ ਬਣੂਗਾ?
ਨਹੀਂ ਜੀ, ਅਸੀਂ ਦੇਖੋ ਜਿਹੜੀ ਰਿਪੋਰਟ ਦਿੱਤੀ ਹੈ ਇਹਦੇ 'ਚ 2 ਕਿਲੋਮੀਟਰ ਕਿਹਾ ਸੀ। ਹਜੇ ਸਾਨੂੰ ਕੋਈ ਪਤਾ ਨਹੀਂ ਵੀ ਇਹ ਕਿੱਥੇ ਲਿਜਾਣਗੇ ਜਾਂ ਕੀ ਕਰਨਗੇ। ਅਸੀਂ 2 ਕਿਲੋਮੀਟਰ ਲਿਖਿਆ ਹੈਗਾ ਇਹ ਜਗ੍ਹਾ ਤੋਂ, ਆਹ ਬੱਸ ਸਟੈਂਡ ਤੋਂ, ਸਕੂਲ ਤੋਂ। ਹਾਂਜੀ, ਹੁਣ ਅੱਗੇ ਇਹਨਾਂ ਦੀ ਮਰਜ਼ੀ ਵੀ ਇਹ ਕਿੱਥੇ ਲਿਜਾ ਰਹੇ ਆ। ਸਾਡੀ ਇਹੀ ਦਰਖਾਸਤ ਵੀ 2 ਕਿਲੋਮੀਟਰ ਕੀਤਾ ਜਾਵੇ ਪਿੰਡ। ਹਾਂਜੀ।
ਤੁਹਾਡੇ ਵੱਲੋਂ ਮੰਗ ਇਹ ਸੀ ਕਿ 2 ਕਿਲੋਮੀਟਰ ਪਿੰਡ ਦੀ ਦੂਰੀ ਤੋਂ ਬਣਾਇਆ ਜਾਵੇ। ਇੱਧਰ ਹੋਰ ਵੀ ਬਾਈ ਸਾਡੇ ਨਾਲ ਖੜੇ ਨੇ।
ਹਾਂਜੀ।
ਇਹ ਜਿਹੜਾ ਅੱਜ ਠੇਕਾ ਚੱਕਿਆ ਜਾ ਰਿਹਾ ਤੁਹਾਡੇ ਪਿੰਡ ਚੋਂ, ਤੁਹਾਡਾ ਇਹਦੇ ਬਾਰੇ ਕੀ ਵਿਚਾਰ ਹੈ?
ਸਾਡੇ ਤਾਂ ਗਰੋਹ ਮੁੱਲ
ਵੀ ਇਹ ਸ਼ਲਾਘਾਯੋਗ ਉਪਰਾਲਾ ਤੇ ਕਿਵੇਂ ਆ?
ਸਰ ਪੂਰੇ ਸ਼ਲਾਘਾ ਯੋਗ ਹੈਗਾ ਜੀ।
ਜੀ। ਇਹਦੇ ਨਾਲ ਕਿਸਾਨ ਆਗੂ ਸਾਡੇ ਨਾਲ ਹੋਰ ਨੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧਰਮਪਾਲ ਰੋੜੀਕਪੂਰੇ ਤੋਂ ਜ਼ਿਲ੍ਹਾ ਸੂਬਾ ਆਗੂ ਬੋਲਦਾ ਕਿਸਾਨ ਕ੍ਰਾਂਤੀਕਾਰੀ ਦਾ, ਜੋ ਕਿ ਠੇਕੇ ਨੂੰ ਲੈ ਕੇ ਅਸੀਂ ਡੀਸੀ ਤੱਕ ਵੀ ਮਿਲੇ ਸੀਗੇ। ਇਹਨਾਂ ਨੇ ਸਾਨੂੰ ਭਰੋਸਾ ਦਿੱਤਾ ਸੀਗਾ ਵੀ ਅਸੀਂ ਇਸ ਦਿਨ 31 ਤਰੀਕ ਨੂੰ ਚੱਕ ਲਿਜਾਵਾਂਗੇ 12 ਵਜੇ ਦਾ। ਰਾਤ ਨੂੰ ਇਹਨਾਂ ਨੇ ਨਹੀਂ ਇਹ ਉਪਰਾਲਾ ਕੀਤਾ ਤੇ 12:01 ਤੇ ਸਾਡਾ ਇੱਥੇ ਧਰਨਾ ਲੱਗ ਚੁੱਕਾ, ਜੋ ਕਿ ਅਸੀਂ ਸਕੂਲ ਨੂੰ ਲੈ ਕੇ, ਡੇਰੇ ਨੂੰ ਲੈ ਕੇ, ਜੋ ਕਿ ਸਾਨੂੰ ਇਹਦੀ ਸਮੱਸਿਆ ਸੀ, ਬੱਚੇ ਪੜ੍ਹਦੇ ਸੀ, ਬੱਚਿਆਂ ਦਾ ਕਰਕੇ ਇੱਥੇ ਸਮੱਸਿਆ ਬਾਹਲੀ ਸੀਗੀ, ਉਹਦਾ ਕਰਕੇ ਅਸੀਂ ਇੱਥੇ ਇਹਨੂੰ ਚੁਕਾ ਕੇ ਬਹੁਤ ਹੁਣ ਵੀ ਚੱਕਣ ਵਾਲੇ ਠੇਕੇਦਾਰ ਆ ਗਏ ਆ, ਹੁਣ ਲਈ ਜਾਂਦੇ ਆ ਜੀ।
ਸਮਾਨ ਚੱਕਣ ਵਾਲੇ, ਮੈਂ ਕੈਮਰਾ ਮੈਨੂੰ ਕਹਿੰਦਾ ਇੱਕ ਵੀ ਦਿਖਾ ਦੇ, ਜਾਣੀ ਕਿ ਠੇਕੇਦਾਰ ਸਮਾਨ ਚੱਕਣ ਵਾਲੇ ਆ ਗਏ ਨੇ, ਸਮਾਨ ਲੋਡ ਕਰੀ ਜਾਂਦੇ ਆ ਆਪਦਾ। ਜਾਣੀ ਕਿ ਇਹ ਪਿੰਡ ਦੀ ਦੂਰੀ ਤੋਂ 2 ਕਿਲੋਮੀਟਰ ਦੀ ਦੂਰੀ ਤੇ ਜਾਣੀ ਕਿ ਹੁਣ ਠੇਕਾ ਬਣੂਗਾ। ਇਹ ਨਹੀਂ ਪਤਾ ਹੁਣ ਕਿਹੜੀ ਸਾਈਡ ਬਣਾਉਣਗੇ, ਕਿਹੜੀ ਸਾਈਡ ਨਹੀਂ ਬਣੂਗਾ। ਉਹ ਸਾਡੇ ਨਾਲ ਕਿਸਾਨ ਆਗੂ ਹੋਰ ਵੀ ਨੇ, ਇਹਨਾਂ ਤੋਂ ਵੀ ਪੂਰੀ ਜਾਣਕਾਰੀ ਲੈਂਦੇ ਆਪਾਂ।
ਮੈਂ ਦਰਸ਼ਨ ਸਿੰਘ ਜੀ, ਜ਼ਿਲ੍ਹਾ ਪ੍ਰਧਾਨ ਫਰੀਦਕੋਟ ਕ੍ਰਾਂਤੀਕਾਰੀ ਯੂਨੀਅਨ ਪੰਜਾਬ। ਇਸ ਦਾ ਨਹੀਂ ਸਾਨੂੰ ਪਤਾ ਜੀ ਕਿਤੇ ਬਣੇ ਕਿ ਨਾ ਬਣੇ, ਪਰ ਇੱਕ ਦੁਕਾਨ ਇਹਨਾਂ ਦੀ ਪਿੱਛੇ ਹੈਗੀ ਆ, ਅਸੀਂ ਤਾਂ ਆਖਿਆ ਸੀ ਉਹਦੇ 'ਚ ਲੈ ਜਾਓ ਤੇ ਜਾਂ ਇੱਥੋਂ 2 ਕਿਲੋਮੀਟਰ ਜਿਹੜੇ ਰਾਹ ਤੇ ਮਰਜ਼ੀ ਜਾਂਦਾ ਰਹੇ ਜੀ। ਇਸ ਗੱਲ ਦਾ ਡੇਰਾ ਇੱਥੇ, ਸਕੂਲ ਆ ਜੀ, ਅੱਡੇ ਤੇ ਲੋਕ ਇੱਥੇ ਦਾਰੂ ਦਿਨੇ ਪੀ ਕੇ ਵੀ ਇੱਥੇ ਬੁੜੀਆਂ 'ਚ ਪੈ ਜਾਂਦੇ ਆ ਜਾ ਕੇ ਜੀ, ਫਿਰ ਉਹਨਾਂ ਨੂੰ ਆਖਣਾ ਔਖਾ ਤੇ ਲੜਾਈ ਨੂੰ ਥਾਂ ਹੁੰਦਾ ਜੀ।
ਨਹੀਂ ਪ੍ਰਧਾਨ ਜੀ, ਇੱਕ ਦੱਸੋ, ਜਦੋਂ ਠੇਕਾ ਬਣਿਆ ਉਦੋਂ ਵੀ ਗੁਰੂ ਘਰ ਸੀਗਾ ਸਾਹਮਣੇ ਤੇ ਉਦੋਂ ਵੀ ਸਾਰਾ ਕੁਛ ਅੱਡਾ ਤੇ ਉਦੋਂ
ਉਦੋਂ ਉੱਥੋਂ ਚੱਕਿਆ ਸੀ ਜੀ, ਉਦੋਂ ਕਿਸੇ ਨੇ ਨਹੀਂ ਉੱਤਾ ਵਾਚਿਆ ਜੀ ਇਸ ਗੱਲ ਦਾ। ਹੁਣ ਜੇ ਇੱਥੇ ਪਿਸ਼ਾਬ ਕਰਨ ਖੜ ਜਾਂਦੇ ਬੁੜੀਆਂ, ਉੱਥੇ ਲੰਗਰ ਪਕਾਉਂਦੀਆਂ ਹੁੰਦੀਆਂ ਜੀ, ਤੇ ਜਿਹੜਾ ਡੈਕ ਲਾ ਕੇ ਮੌਜ ਨਾਲ ਇੱਥੇ ਕਰਕੇ ਮੂੰਹ ਉਧਰ ਨੂੰ ਮੂਤਣ ਲੱਗ ਜਾਂਦੇ ਆ ਜੀ। ਇਸ ਗੱਲ ਦਾ ਸਾਨੂੰ ਬਹੁਤ ਦੁੱਖ ਸੀ।
ਜਾਣੀ ਕਿ ਪਿੰਡ ਨੇ ਪਹਿਲਾਂ ਧਿਆਨ ਨਹੀਂ ਦਿੱਤਾ ਸੀ ਇਹ ਚੀਜ਼ ਵੱਲ, ਹੁਣ ਜਾਣੀ ਕਿ ਪਿੰਡ ਨੇ ਧਿਆਨ ਲਿਆ ਕੀਤਾ, ਜਾਣੀ ਕਿ ਤੁਹਾਡੀਆਂ ਜਥੇਬੰਦੀਆਂ ਵੀ ਤੁਹਾਡੇ ਨਾਲ ਸੀ।
ਹਾਂਜੀ, ਪਹਿਲਾਂ ਧਿਆਨ ਨਹੀਂ ਦਿੱਤਾ।
ਹਾਂਜੀ ਡਾਕਟਰ ਸਾਹਿਬ, ਹੋਰ ਤੁਹਾਡਾ ਕੀ ਵਿਚਾਰ ਆ?
ਬਸ ਜੀ, ਬਹੁਤ ਖੁਸ਼ੀ ਦੀ ਗੱਲ ਹੈ ਕਿ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੀ ਤੇ ਨਗਰ ਨਿਵਾਸੀਆਂ ਦੀ ਜਿੱਤ ਹੋਈ ਹੈ ਤੇ ਅਸੀਂ ਪ੍ਰਸ਼ਾਸਨ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਉਹ ਅਸੀਂ ਐਪਲੀਕੇਸ਼ਨਾਂ ਦਿੱਤੀਆਂ ਸੀ, ਉਹਨਾਂ ਨੇ ਉਹ ਧਿਆਨ ਦੇ ਕੇ ਜੋ ਸਾਡਾ ਠੇਕਾ ਹੈ ਉਹ ਤੁਸੀਂ ਦੇਖਦੇ ਹੋ ਇੱਥੋਂ ਸਮਾਨ ਲੋਡ ਕਰੀ ਜਾਂਦੇ ਆ। ਅਸੀਂ ਧੰਨਵਾਦ ਕਰਦੇ ਹਾਂ।
ਸਹੀ ਮਿਹਨਤ ਦਾ ਠੇਕੇ ਪਿੰਡ ਦੀ ਜਾਣੀ ਕਿ 2 ਕਿਲੋਮੀਟਰ ਦੀ ਦੂਰੀ ਤੇ ਹੀ ਬਣਨੇ ਚਾਹੀਦੇ ਆ। ਜਿਹੜੀਆਂ ਸਾਡੀਆਂ ਬੱਚੀਆਂ ਸਕੂਲਾਂ 'ਚ ਪੜ੍ਹਨ ਜਾਂਦੀਆਂ ਜਾਂ ਸਾਡੀਆਂ ਮਾਵਾਂ ਭੈਣਾਂ ਗੁਰੂ ਘਰ ਜਾਂਦੀਆਂ, ਜਿਹੜੇ ਸ਼ਰਾਬੀ ਲੋਕ ਹੁੰਦੇ ਨੇ ਉਹਨਾਂ ਦੀ ਜਿਹੜੀ ਬੁੱਧ ਸੁੱਧ ਹੁੰਦੀ ਆ, ਜਾਣੀ ਕਿ ਪੀ ਕੇ ਉਹਦੇ ਪਤਾ ਨਹੀਂ ਲੱਗਦਾ। ਇੱਧਰ ਬਾਈ ਜੀ ਨੇ ਸਾਡੇ। ਹਾਂਜੀ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਇਹ ਸਾਡੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਨੇ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਕਿ ਠੇਕਾ ਸਾਡੇ ਪਿੰਡ ਤੋਂ ਤਕਰੀਬਨ 2 ਕਿਲੋਮੀਟਰ ਦੂਰੀ 'ਤੇ ਰੱਖਿਆ ਜਾਵੇ, ਤਾਂ ਕਿ ਇੱਥੇ ਸਾਡੇ ਸਾਹਮਣੇ ਜੋ ਬਾਬਾ ਗੋਕਲ ਦਾਸ ਜੀ ਦਾ ਧਾਰਮਿਕ ਸਥਾਨ ਸੀ, ਨਾਲ ਸਾਡਾ ਸਰਕਾਰੀ ਸਕੂਲ ਆ, ਬੱਸ ਸਟੈਂਡ, ਇੱਥੇ ਰੋਜ਼ ਦੇ ਡੇਲੀ ਪੀਣ ਵਾਲੇ ਆਦੀ ਜਿਹੜੇ ਬਹੁਤ ਹੀ ਸਾਨੂੰ ਪਰੇਸ਼ਾਨੀਆਂ ਆਉਂਦੀਆਂ ਸੀ ਬੱਚਿਆਂ ਨੇ ਆਉਣ ਜਾਣ ਵਾਸਤੇ, ਪਿੰਡ ਦੀਆਂ ਮਾਵਾਂ ਭੈਣਾਂ ਦੇ ਆਉਣ ਜਾਣ ਵਾਸਤੇ, ਉਹ ਬਹੁਤ ਹੀ ਬੁਰਾ ਲੱਗਦਾ ਸੀ ਦੇਖਣ 'ਚ। ਇਹ ਬਹੁਤ ਹੀ ਸ਼ਲਾਘਾਯੋਗ ਕਦਮ ਚੁੱਕਿਆ ਹੈ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਅਤੇ ਪਿੰਡ ਵਾਸੀਆਂ ਨੇ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਬਾਈ ਦਾ ਕਹਿਣਾ ਜਿਹੜਾ ਜਥੇਬੰਦੀ ਨੇ ਸਟੈਂਡ ਲਿਆ, ਜਾਣੀ ਕਿ ਬਹੁਤ ਸ਼ਲਾਘਾਯੋਗ ਉਪਰਾਲਾ ਸੀ, ਜਾਣੀ ਕਿ ਅਸੀਂ ਵੀ ਉਹਨਾਂ ਦਾ ਸਹਿਯੋਗ ਦਿੱਤਾ, ਨਾਲ ਖੜੇ ਆ, ਜਾਣੀ ਕਿ ਸਾਰੇ ਪਿੰਡ ਦਾ ਸਹਿਯੋਗ ਆ, ਨਾਲ ਕਿਸਾਨ ਜਥੇਬੰਦੀਆਂ ਦਾ। ਹਾਂਜੀ ਬਾਪੂ ਜੀ, ਆਪਣਾ ਕੀ ਕਹਿਣਾ?
ਆਪਣਾ ਠੀਕ ਆ ਜੀ, ਅਸੀਂ ਲਾਇਆ ਸੀ ਧਰਨਾ, ਸਾਡਾ ਫਤਿਹ ਹੋ ਗਿਆ ਜੀ। ਮਤਲਬ ਅਸੀਂ ਠੇਕਾ ਚੁਕਾਤਾ। ਸਾਡਾ ਬਾਬਾ ਗੋਕਲਦਾਸ ਦਾ ਡੇਰਾ ਸੀ ਮੂਹਰੇ, ਸਾਨੂੰ ਪੂਰਾ ਹੀ ਇਹਦੇ ਪਰੇਸ਼ਾਨੀ ਸੀ ਜੀ। ਮਤਲਬ ਬੁੜੀਆਂ ਕੁੜੀਆਂ ਆਉਂਦੀਆਂ ਸੀ ਉੱਥੇ ਮੱਥਾ ਟੇਕਣ ਵੀ, ਇੱਥੇ ਦਾਰੂ ਪੀ ਕੇ ਜੀ ਮਤਲਬ ਵੀ ਗਲਤ ਸ਼ਲਤ ਬੋਲੀ ਜਾਂਦੇ ਸੀ, ਟੈਪਾਂ ਲਾਈ ਜਾਂਦੇ ਸੀ ਇੱਥੇ। ਮਤਲਬ ਵੀ ਸਾਨੂੰ ਇਹ ਮਨਜ਼ੂਰ ਨਹੀਂ, ਮਤਲਬ ਇੱਥੇ ਠੇਕਾ ਆਪਦਾ 2 ਕਿਲੋਮੀਟਰ ਕਿਤੇ ਦੂਰ ਲਾ ਲੈਣਾ। ਹਾਂ, ਸਾਡਾ ਅੱਡੇ ਦਾ ਕੰਮ ਸੀਗਾ ਜੀ, ਮਤਲਬ ਅੱਡੇ ਤੇ ਬੁੜੀਆਂ ਕੁੜੀਆਂ ਆਉਂਦੀਆਂ ਜੀ ਮਤਲਬ।
ਇਹ ਸਨ ਸਾਡੇ ਕ੍ਰਾਂਤੀਕਾਰੀ ਕਿਸਾਨ ਦੇ ਯੂਨੀਅਨ ਦੇ ਆਗੂ ਔਰ ਸਾਡੇ ਨਾਲ ਹਾਂਜੀ।
ਇਦੋਂ ਨੇੜੇ ਅਸੀਂ ਰੱਖਣ ਵੀ ਨਹੀਂ ਦੇਵਾਂਗੇ। 2 ਕਿਲੋਮੀਟਰ ਤੋਂ ਬਾਅਦ ਵਿਰੋਧ ਹੋਊਗਾ ਇਹਨਾਂ ਦਾ, ਜੇ ਇੱਥੇ ਕਰਨ, ਜੇ ਨੇੜੇ ਰੱਖਣਗੇ ਤਾਂ ਵਿਰੋਧ, ਹਾਂ, ਜੇ ਕਿਤੇ ਵੀ ਵਿਰੋਧ ਕੀਤਾ ਜਾਊਗਾ ਫੇਰ ਇਸੇ ਤਰ੍ਹਾਂ ਉਦੋਂ ਨੇੜੇ ਨਾ ਰੱਖਣ।
ਅੱਛਾ, ਪੂਰੀ ਜਾਣਕਾਰੀ ਲੈਂਦੇ ਹਾਂ ਆਪਾਂ, ਠੇਕੇਦਾਰ ਵੀ ਅੰਦਰ ਬੈਠੇ ਨੇ ਬਾਈ, ਉਹਨਾਂ ਦੀ ਵੀ ਪੂਰੀ ਜਾਣਕਾਰੀ ਲੈਂਦੇ ਹਾਂ, ਸਾਰਾ ਪੁੱਛਦੇ ਹਾਂ।
ਵੇਖਿਓ ਵੀਰ ਜੀ, ਬਾਈ ਜੀ, ਜੋ ਅੱਜ ਪਿੰਡ ਵਾਸੀਆਂ ਵੱਲੋਂ ਠੇਕਾ ਚੁਕਾਇਆ ਗਿਆ ਤੇ ਉਹ ਕਹਿੰਦੇ ਜਿਹੜਾ ਠੇਕਾ ਪਿੰਡ ਦੀ 2 ਕਿਲੋਮੀਟਰ ਦੀ ਦੂਰੀ ਤੇ ਬਣਨਾ ਚਾਹੀਦਾ ਇਹ।
ਜੀ।
ਕੀ ਇਹ ਠੇਕਾ 2 ਕਿਲੋਮੀਟਰ ਦੀ ਦੂਰੀ ਤੇ ਬਣੂਗਾ ਜਾਂ ਉਰੇ ਬਣੂਗਾ ਜਾਂ ਪਰੇ ਬਣੂ?
ਜਿੱਦਾਂ ਜੀ ਪਿੰਡ ਦੀ, ਜਿੱਦਾਂ ਹੀ ਪਿੰਡ ਦੀ ਸਹਿਮਤੀ ਹੋਏਗੀ, ਉਸੇ ਤਰ੍ਹਾਂ ਹੀ ਹੋਊਗਾ।
ਅੱਛਾ, ਹੁਣ ਕਿਹੜੇ ਪਾਸੇ ਤੁਸੀਂ ਠੇਕਾ ਬਣਾ ਰਹੇ ਹੋ ਇਹ?
ਹੁਣੇ ਕੋਈ ਜਗ੍ਹਾ ਨਹੀਂ ਦੇਖੀ, ਕੁਛ ਨਹੀਂ ਦੇਖਿਆ, ਮਾਲ ਚੱਕ ਰਹੇ ਫਿਲਹਾਲ।
ਅੱਛਾ, ਇੱਕ ਵਾਰੀ ਮਾਲ ਚੱਕ ਕੇ ਤੁਸੀਂ ਆਪਦੇ ਜਾਣੀ ਕਿ ਗੋਦਾਮ 'ਚ ਲੈ ਕੇ ਜਾ ਰਹੇ ਹੋ, ਅਜੇ ਤੱਕ ਤੁਹਾਡੇ ਵੱਲੋਂ ਡਿਕਲੇਅਰ ਨਹੀਂ ਕੀਤਾ ਗਿਆ।
ਹਾਂਜੀ, ਆਪਣੇ ਆਪਣੇ ਗੋਡਾਊਨ 'ਚ। ਹਾਂਜੀ ਹਾਂਜੀ, ਦੂਜੀ ਦੁਕਾਨ ਤੇ ਸ਼ਿਫਟ। ਨਹੀਂ ਜੀ ਨਹੀਂ, ਹੁਣੇ ਕੋਈ ਜਗ੍ਹਾ ਹੀ ਨਹੀਂ ਹੈ, ਕੋਈ ਨਹੀਂ ਹੈ। ਹੁਣੇ ਇੱਕ ਵਾਰੀ ਤਾਂ ਫਿਲਹਾਲ ਤਾਂ ਅਸੀਂ ਮਾਲ ਚੱਕ ਕੇ ਦੂਜੀ ਦੁਕਾਨ ਤੇ ਲਿਜਾ ਰਹੇ।
ਇਹ ਕਿੰਨੇ ਦਿਨ ਲਈ ਠੇਕਾ ਜਿਹੜਾ ਹੁਣ ਥੋੜਾ ਬੰਦ ਕੀਤਾ ਜਾਊਗਾ ਜਾਣੀ ਕਿ?
ਇਹ ਤਾਂ ਜੀ ਜਦੋਂ ਬੰਦ ਹੀ ਕਰਿਆ ਕਰਾਈ ਤਾਂ ਬੰਦ ਹੀ ਹੈ ਜੀ।
ਨਹੀਂ, ਕਿਤੇ ਇਹ ਨਾ ਹੋਵੇ ਵੀ ਉੱਥੇ ਬੰਦਾ ਜਾ ਕੇ ਚਾਰ ਕੁ ਡੱਬੇ ਬਹਿ ਜੇ, ਖੋਖਾ ਕਹੇ ਸਾਡੀ ਬ੍ਰਾਂਚ ਆ ਜੀ ਇੱਥੇ ਰੇੜੀ, ਇਸ ਤਰ੍ਹਾਂ ਦਾ ਨਹੀਂ ਹੋਊਗਾ ਜੀ।
ਨਾ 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 ਜੀ ਨਾ, ਐਵੇਂ ਕਿਵੇਂ ਹੋ ਸਕਦਾ ਹੈ?
ਇਹ ਠੇਕੇਦਾਰ ਦਾ ਕਹਿਣਾ ਹੈ ਅਜੇ ਤੱਕ ਸਾਡਾ ਪੱਕਾ ਕਲੀਅਰ ਨਹੀਂਗਾ ਵੀ ਕਿੱਥੇ ਬਣਾਉਣਾ, ਅੱਜ ਵਿਚਾਰ ਵਟਾਂਦਰਾ ਕੀਤਾ ਜਾਊਗਾ ਵੀ ਕਿੱਥੇ ਬਣਾਉਣਾ, ਕਿੱਥੇ ਨਹੀਂ ਬਣਾਉਣਾ। ਅਜੇ ਤਾਂ ਪੱਕਾ ਇਹਨਾਂ ਵੱਲੋਂ ਜਾਣੀ ਕਿ ਕੋਈ ਦੁਕਾਨ ਨਹੀਂ ਬਣਾਈ ਗਈ ਜਾਂ ਖੋਖਾ ਨਹੀਂ ਬਣਾਇਆ ਗਿਆ ਜਾਂ ਇਹ ਕਹਿੰਦੇ ਕੋਈ ਬ੍ਰਾਂਚ ਵੀ ਨਹੀਂ ਬਣਾਈ ਜਾਊਗੀ ਅਜੇ ਤੱਕ, ਜਿੰਨਾ ਚਿਰ ਸਾਡਾ ਕਲੀਅਰ ਨਹੀਂ ਹੁੰਦਾ। ਅਜੇ ਕੋਈ ਵਿਚਾਰ ਕਰਾਂਗੇ, ਫਿਰ ਜਾ ਕੇ ਅਸੀਂ ਦੱਸਾਂਗੇ। ਤੁਸੀਂ ਵੇਖ ਰਹੇ ਸੀ ਸੱਚ ਦੀ ਪੜਤਾਲ, ਮੈਂ ਤੁਹਾਡਾ ਆਪਣਾ ਅਵਤਾਰ ਸਿੰਘ ਜੀ ਤਾਰਾ। ਨਵੀਂ ਅਪਡੇਟ ਦੇ ਨਾਲ ਜੁੜੇ ਰਹੋ, ਦੇਖਦੇ ਰਹੋ। ਧੰਨਵਾਦ।